ਕੱਲਾ ਕੱਲਾ ਦੇਖੋ।
ਚਾਰ ਹੀ ਹੈ, ਚਾਰੇ ਹੀ ਗੁਲਾਬੀ ਹੈ।
ਹਾਂ, ਗੁਲਾਬੀ ਥਣ, ਕੱਲਾ ਕੱਲਾ ਪਹਿਲੇ ਨੰਬਰ ਤੇ ਜਮਾ ਬਹੁਤ ਸੋਹਣੀ ਵੱਛੀ ਆ ਗਈ। ਤੇ ਥਣ ਦੇਖੋ ਇਹਦਾ ਵੀ, ਝੋਲੀ ਬਹੁਤ ਸੋਹਣੀ ਆ ਗੁਰਪ੍ਰੀਤ ਇਹਦੀ ਯਾਰ।
ਥਣ ਚਾਰ ਹੀ ਹੈ ਇਹਦੇ। ਹੂੰ
ਆਹ ਦੇਖੋ ਵੀਰੇ, ਜਮਾ ਕੱਲਾ ਕੱਲਾ ਥਣ ਆ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮੌੜ ਖੁਰਦ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਗੁਰਪ੍ਰੀਤ ਦੇ ਘਰੋਂ ਵੀਡੀਓ ਆ। ਛੇ ਨਗ ਬਾਈ ਕੋਲੇ ਸੇਲ ਵਾਲੇ ਆ ਦੋਸਤੋ, ਛੋਟੀਆਂ ਵੱਛੀਆਂ ਵੀ ਆ ਤੇ ਜਮਾ ਘਰੇ ਆ ਕੇ ਗੱਭਣ ਹੋਣ ਵਾਲੀਆਂ ਵੀ ਆ। ਆਹ ਨਾ ਮੁੱਲ ਵੀਡੀਓ ਦੇ ਵਿੱਚ ਕਰਾ ਦਾਂਗੇ। ਤੀਹ ਮਈ ਦੋ ਹਜ਼ਾਰ ਪੱਚੀ ਦੀ ਵੀਡੀਓ ਆ, ਮਾਲਕ ਆਪਣੇ ਨਾਲ ਹੋਊ ਬਾਈ ਗੁਰਪ੍ਰੀਤ। ਆ ਜਾ ਗੁਰਪ੍ਰੀਤ, ਹੋਰ ਕੀ ਹਾਲ ਆ ਬਾਈ?
ਠੀਕ ਹੈ ਬਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਪਹਿਲਾਂ ਨੰਬਰ ਬੋਲ ਦੇ ਗੁਰਪ੍ਰੀਤ।
ਪਚਾਨਵੇਂ ਜ਼ੀਰੋ ਸਤਾਰਾਂ ਜੀ, ਇੱਕੀ ਦੋ ਇੱਕੀ।
ਹਾਂ, ਠੀਕ ਆ ਬਾਈ। ਤੇ ਛੇ ਨਗ ਅੱਜ ਗੁਰਪ੍ਰੀਤ?
ਹਾਂ ਬਾਈ, ਛੇ ਨਾਲ।
ਠੀਕ ਆ। ਤੇ ਇੱਕ ਨੰਬਰ ਇਹ ਤੋਂ ਸ਼ੁਰੂ ਕਰ ਲਗੇ।
ਹਾਂ ਬਾਈ।
ਇਹ ਕਿੰਨੇ ਟਾਈਮ ਦੀ ਆ ਬਾਈ ਇਹ ਛੇ?
ਇਹ ਬਈ ਡੇਢ ਕੁ ਸਾਲ ਦੀ ਵੱਛੀ ਹੈ।
ਡੇਢ ਸਾਲ ਦੀ ਵੱਛੀ ਆ, ਚਾਰ ਥਣ ਹਨਾ, ਵਧੀਆ ਕੱਲਾ ਕੱਲਾ ਦੇਖੋ।
ਹਾਂ, ਚਾਰ ਹੀ ਹੈ, ਚਾਰੇ ਹੀ ਗੁਲਾਬੀ ਹੈ।
ਹਾਂ, ਗੁਲਾਬੀ ਥਣ, ਕੱਲਾ ਕੱਲਾ ਪਹਿਲੇ ਨੰਬਰ ਤੇ ਜਮਾ ਬਹੁਤ ਸੋਹਣੀ ਵੱਛੀ ਆ ਗਈ। ਤੋਰ ਲਾ ਮਾੜੀ ਗੁਰਪ੍ਰੀਤ, ਤੇ ਮੁੱਲ ਆਪਾਂ ਨਾਲ ਦੀ ਨਾਲ ਵੀਡੀਓ ਦੇ ਵਿੱਚ ਕਰੀ ਜਾਵਾਂਗੇ। ਵੀਡੀਓ ਉੱਤੇ ਹੀ ਬਾਈ ਦਾ ਨੰਬਰ ਚੱਲੀ ਜਾਂਦਾ। ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਜੇ ਐਡ ਕਰਾਉਣੀ ਹੋਵੇ ਤਾਂ ਬਾਈ ਜੀ ਮੇਰਾ ਨੰਬਰ ਨੋਟ ਕਰ ਲਓ, ਹੇਠਾਂ ਚੱਲੀ ਜਾਂਦਾ। ਹਾਂ, ਤੋਰ ਲਾ ਬਾਈ, ਇੱਥੇ ਘੁਮਾ ਲਾ ਮਾੜੀ ਜੀ। ਆਹ ਦੇਖੋ ਦੋਸਤੋ, ਲਿਆ ਬਾਈ ਬੰਨ ਲਾ ਗੁਰਪ੍ਰੀਤ। ਇਹ ਦੇਖੋ ਵੀਰੇ, ਇੱਕ ਨੰਬਰ ਤੇ ਐਚ ਐਫ ਵਧੀਆ ਚੰਗੇ ਸੋਹਣੇ ਪ੍ਰਿੰਟ ਦੀ ਵੱਛੀ ਆ ਗਈ, ਕੱਲਾ ਕੱਲਾ ਥਣ। ਆਹ ਦੇਖ ਲਓ ਵੀਰੇ, ਵੱਛੀਆਂ ਵਾਸਤੇ ਬਹੁਤ ਭਰਾ ਕਹਿੰਦੇ ਹੁੰਦੇ ਸਾਨੂੰ ਵੱਛੀਆਂ ਚਾਹੀਦੀਆਂ ਟਾਈਮ ਨਾਲ ਤਿਆਰ ਹੋ ਜਾਣ, ਤਾਂ ਬਾਈ ਗੁਰਪ੍ਰੀਤ ਨਾਲ ਕਰਿਓ ਸੰਪਰਕ। ਗੁਰਪ੍ਰੀਤ ਇਹਦਾ ਮੁੱਲ ਕੀ ਕਰਦਾ? ਜਾਇਜ਼ ਜਾਇਜ਼।
ਇਹਦਾ ਤੀਹ ਹਜ਼ਾਰ ਹੈ ਬਈ। ਹਾਂ, ਇਹ ਚੋਂ ਕੋਈ ਮਾਨਤਾਨ ਕਰ ਦਿਆਂਗੇ ਆਪਾਂ।
ਨੰਬਰ ਇੱਕ ਤੇ ਦੋਸਤੋ ਤੀਹ ਹਜ਼ਾਰ ਮੁੱਲ ਆ ਗਿਆ, ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ, ਕੱਲਾ ਕੱਲਾ ਥਣ। ਨੰਬਰ ਦੋ ਤੇ ਆਹ ਕਿਹੜੀ ਉਸ ਚ ਆ ਗਈ ਬਾਈ?
ਇਹ ਹੈਰ ਸ਼ਹਿਰ ਚ ਆ ਗਈ।
ਐਰ ਸ਼ਹਿਰ ਚ ਮਿਕਸ ਜੀ ਆ ਗਈ ਹਨਾ।
ਹੂੰ ਹੂੰ ਹੂੰ
ਹੂੰ, ਕੱਲ ਇਹਦੇ ਵੀ ਥਣ ਚਾਰ ਹੀ ਆ।
ਚਾਰ ਹੀ ਆ ਬਈ, ਥਣ ਥੁਣ ਤਾਂ ਹੈ।
ਆਹ ਦੇਖੋ, ਥੋੜੀ ਥੋੜੀ ਜਿਹੀ ਫੋਟ ਜੀ ਨਾਲ ਸਾਂਗ ਜੀ ਹੈ ਨਾ।
ਇਹ ਵੱਛੀ ਹੀਟ ਚ ਹੈ, ਮਾੜੀ ਜਿਹੀ ਫੋਟ ਮਲੂਮੀ ਜੀ। ਹਾਂ ਹਾਂ, ਇਹ ਹੀਟ ਚ ਹੈ ਵੱਛੀ।
ਠੀਕ ਆ, ਹੀਟ ਚ ਵੱਛੀ।
ਹਾਂ, ਨਾ ਭਰਾਈ ਨਹੀਂ।
ਠੀਕ ਆ ਬਾਈ, ਠੀਕ ਆ। ਭਰਾਈ ਭਰੂਈ ਤਾਂ ਨਹੀਂ ਹਜੇ? ਹੂੰ, ਇਹ ਕਿੰਨੀ ਕੁ ਉਮਰ ਦੀ ਹੋਊਗੀ?
ਇਹ ਵੀ ਡੇਢ ਕੁ ਸਾਲ ਦੀ ਵੱਛੀ ਹੈ ਬਈ,
ਡੇਢ ਕੁ ਸਾਲ ਦੀ ਇਹ ਆ ਗਈ ਹਨਾ।
ਪਲੀ ਪੁਲੀ ਪੂਰੀ ਹੈ ਵੱਛੀ।
ਆਹ ਦੇਖੋ ਵੀਰੇ, ਨੰਬਰ ਦੋ ਤੇ ਆ ਗਈ ਇਹ, ਐਰ ਸ਼ਹਿਰ ਚ ਮਿਕਸ ਜੀ ਆ। ਲਿਆ ਵੀਰੇ ਇਹਨੂੰ ਵੀ। ਆਹ ਦੇਖੋ ਬਈ, ਛੇ ਨਾਗਾ ਭਰਾ ਕੋਲੇ, ਉਮਰ ਤਕਰੀਬਨ ਅੱਠ ਦਸ ਮਹੀਨਿਆਂ ਤੋਂ ਲੈ ਕੇ ਡੇਢ ਕੁ ਸਾਲ ਦੇ ਵਿੱਚ ਜੀ ਆ। ਤੇ ਕੀ ਭਾਅ ਇਹਦਾ ਗੁਰਪ੍ਰੀਤ ਦੋ ਨੰਬਰ ਵਾਲੀ ਦਾ?
ਇਹਦਾ ਸਤਾਰਾਂ ਹਜ਼ਾਰ ਰੁਪਈਆ।
ਸਤਾਰਾਂ ਹਜ਼ਾਰ।
ਹਾਂ
ਸਤਾਰਾਂ ਹਜ਼ਾਰ ਦੋਸਤੋ ਨੰਬਰ ਦੋ ਤੇ ਜਿਹੜਾ ਇਹਦਾ ਮੁੱਲ ਆ। ਮੌਕੇ ਤੇ ਇਹੋ ਜਿਹਾ ਭਰਾ ਕਹਿੰਦਾ ਮਾਨਤਾਨ ਮੌਕੇ ਤੇ ਛੋਟ ਛੱਪਾ ਹੋ ਜਾਂਦਾ ਜੇ ਕਿਸੇ ਭਰਾ ਨੇ ਖਰੀਦਣੀ ਹੋਈ। ਨੰਬਰ ਤਿੰਨ ਤੇ ਆ ਜਾਓ। ਆਹ ਜਰਸੀ ਕ੍ਰਾਸ ਚ ਆ ਗਈ ਹਨਾ, ਐਚ ਐਫ ਤੇ ਜਰਸੀ ਕ੍ਰਾਸ ਆ।
ਹਾਂ, ਇਹ ਜਰਸੀ ਚ ਹੈ।
ਤੇ ਵੱਛੀ ਦੀ ਝੋਲੀ ਦੇਖੋ, ਇਹੋ ਜਿਹੀ ਚੀਜ਼ ਨੇ ਦੁੱਧ ਬਹੁਤ ਵਧੀਆ ਕੱਢਦੀਆਂ ਹੁੰਦੀਆਂ ਕ੍ਰਾਸ ਜੇ ਚ ਆ ਕੇ। ਥਣ ਥੁਣ ਦੇਖੋ ਕੱਲਾ ਕੱਲਾ। ਤੇ ਆਹ ਦੇਖੋ ਫੇਸ ਦੀ ਕੁਆਲਿਟੀ ਜਮਾ ਜਰਸੀ ਤੇ ਬਲੈਕ ਜਰਸੀ ਵਾਂਗੂ ਆ।
ਤੇ ਉਮਰ ਗੁਰਪ੍ਰੀਤ ਕਿੰਨੀ ਕੁ ਹੋਵੇ ਇਹਦੀ?
ਇਹਦੀ ਵੀ ਡੇਢ ਹੈ ਵੀ।
ਇਹ ਵੀ ਡੇਢ ਕੁ ਸਾਲ ਦੀ ਆ।
ਹਾਂ ਹਾਂ ਹਾਂ।
ਡੇਢ ਕੁ ਸਾਲ ਦੀ ਉਮਰ ਆ, ਮੈਨੂੰ ਲੱਗਦਾ ਜੇ ਚੰਗੀ ਕੋਈ ਸੰਭਾਲੇ ਦੋ ਕੁ ਮਹੀਨਿਆਂ ਚ ਹਨਾ ਗੱਭਣਾ ਹੋ ਜਾਣ, ਮਹੀਨੇ ਮਹੀਨੇ ਦੋ ਦੋ ਮਹੀਨਿਆਂ ਚ।
ਹਾਂ ਬਈ, ਕੰਨ ਕੁੰਨ ਦੇਖ ਬਈ, ਐ ਪਈ ਹੈ।
ਹੂੰ, ਮੱਥਾ ਮੁੱਥਾ ਮੂੰਹ ਬਹੁਤ ਸੋਹਣਾ ਆ ਦੇ ਬੱਚੀ ਦਾ ਯਾਰ। ਲਿਆ ਗੁਰਪ੍ਰੀਤ ਇਹਨੂੰ ਵੀ ਬੰਨ। ਆਹ ਦੇਖੋ ਵੀਰੇ, ਥਣ ਸਾਰੀਆਂ ਦੇ ਚਾਰ ਚਾਰ ਆ, ਕੋਈ ਨਾਲ ਐਕਸਟਰਾ ਨਹੀਂ ਹੈਗਾ, ਜਿਹੜੀ ਦੇ ਹੈਗਾ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਹੂੰ, ਇਹ ਡੇਢ ਸਾਲ ਦੀ ਉਮਰ ਚ ਹੀ ਆ।
ਹਾਂ ਬਈ, ਡੇਢ ਸਾਲ ਦੀ।
ਤੇ ਕੀ ਭਾਅ ਇਹਦਾ ਗੁਰਪ੍ਰੀਤ?
ਇਹਦਾ ਵੀਹ ਹਜ਼ਾਰ ਰੁਪਏ ਮੁੱਲ ਹੈ।
ਵੀਹ ਹਜ਼ਾਰ।
ਹਾਂ।
ਵੀਹ ਹਜ਼ਾਰ ਨੰਬਰ ਤਿੰਨ ਵਾਲੀ ਦਾ ਦੋਸਤੋ ਮੁੱਲ ਆ ਗਿਆ। ਨਾਲ ਨਾਲ ਆਪਾਂ ਮੁੱਲ ਭਰਾ ਤੋਂ ਕਰਾਈ ਜਾਂਦੇ ਆ। ਨੰਬਰ ਚਾਰ ਤੇ ਗੁਰਪ੍ਰੀਤ, ਕਿੰਨੀ ਕੁ ਉਮਰ ਦੀ ਵੱਛੀ ਆ ਇਹ?
ਇਹ ਖੀਰੀ ਹੈ ਬਈ ਦੰਦੋਂ।
ਖੀਰੀ ਆ।
ਹਾਂ।
ਤੇ ਥਣ ਦੇਖੋ ਇਹਦਾ ਵੀ, ਝੋਲੀ ਬਹੁਤ ਸੋਹਣੀ ਆ ਗੁਰਪ੍ਰੀਤ ਇਹਦੀ ਯਾਰ।
ਥਣ ਚਾਰ ਹੀ ਹੈ ਇਹਦੇ ਵੀ। ਹੂੰ।
ਆਹ ਦੇਖੋ ਵੀਰੇ, ਜਮਾ ਕੱਲਾ ਕੱਲਾ ਥਣ ਆ ਪੂਰੇ ਗੈਪ ਤੇ। ਖੀਰੀ ਹੈਗੀ ਆ, ਸਾਲ ਕੁ ਦੀ ਉਮਰ ਦੇ ਵਿੱਚ ਆ। ਇਹ ਬਲੈਕ ਐਚ ਐਫ ਆ ਗਈ ਇਹ ਤਾਂ ਹਨਾ।
ਹਾਂ, ਬਲੈਕ ਚ ਆ ਗਈ, ਪਿੰਡਾ ਪੁੰਡਾ ਬਹੁਤ ਹੋਗਾ।
ਹੂੰ, ਜਮਾ ਫੁੱਲ ਸ਼ਾਈਨਿੰਗ ਆ, ਝੋਲੀ ਬਾਹਲੀ ਚੰਗੀ ਆ ਬੱਚੀ ਦੀ ਨੰਬਰ ਚਾਰ ਤੇ ਜਿਹੜੀ ਬਾਈ ਆਹ ਬੱਚੀ ਦੀ। ਬਾਕੀ ਤੁਸੀਂ ਜਿਹੜੇ ਭਰਾ ਨੇ ਜਿਹੜਾ ਵੀ ਨਗ ਖਰੀਦਣਾ ਆਪਦਾ ਕੋਲੇ ਆਇਓ ਬਾਈ, ਜ਼ਰੂਰ ਤਸੱਲੀ ਕਰਨੀ ਆਪਣਾ ਦੋਸਤੋ ਹੱਕ ਹੁੰਦਾ। ਤੇ ਉਹਦਾ ਘੰਟੀ ਵਾਂਗੂ ਖੜਕਾ ਕੇ ਪਸ਼ੂ ਲੈ ਲਿਆ ਕਰੋ। ਆਹ ਦੇਖੋ ਬਾਈ, ਕੱਲਾ ਕੱਲਾ ਥਣ ਆ, ਇਹਦੀ ਝੋਲੀ ਸਾਰਿਆਂ ਤੋਂ ਬੜੀ ਵੱਡੀ ਲੱਗਦੀ ਹੈ ਯਾਰ।
ਹੂੰ।
ਨੰਬਰ ਚਾਰ ਵਾਲੀ ਦਾ ਭਾਅ ਕੀ ਆ ਗੁਰਪ੍ਰੀਤ?
ਇਹਦਾ ਵੀ ਵੀਹ ਹਜ਼ਾਰ ਹੈ ਬਈ।
ਇਹਦਾ ਵੀ ਵੀਹ ਹਜ਼ਾਰ।
ਹਾਂ।
ਠੀਕ ਆ ਬਾਈ। ਨੰਬਰ ਪੰਜ ਤੇ ਆਗਾ, ਐਚ ਐਫ ਚ ਆ ਗਈ
ਹਾਂ, ਇਹ ਚਿਪ ਚ।
ਪੰਜ। ਤੇ ਉਮਰ ਕਿੰਨੀ ਕਾ ਗੁਰਪ੍ਰੀਤ ਇਹਦੀ?
ਇਹਦਾ ਅੱਠ ਕੁ ਮਹੀਨਿਆਂ ਦੀ ਬੱਚੀ ਹੈ ਬਈ।
ਅੱਠ ਕੁ ਮਹੀਨਿਆਂ ਦੀ ਆ।
ਹੂੰ।
ਹੂੰ, ਥੋੜੀ ਤੁਰਦੀ ਇਕੱਠੀ ਜੇ ਹੋ ਕੇ ਕਾਹਤੋਂ ਆ ਕਿ ਉਹੀ ਬਸ ਤੇ ਰਾਹ 'ਚ ਥੱਕ ਥੁੱਕ ਜਾਂਦੇ ਪਸ਼ੂ।
ਉਹੀ ਤੁਰਦਿਆ, ਰੱਜੀ ਵਾਲੀ ਹੈਗੀ ਉਹ ਤਾਂ ਰੱਜ। ਹੂੰ ਹੂੰ ਹੂੰ।
ਆਹ ਦੇਖੋ ਵੀਰੇ, ਬਾਕੀ ਜਿਹੜੇ ਭਰਾ ਨੇ ਖਰੀਦਣਾ ਹੁੰਦਾ ਪਸ਼ੂ ਨਾ, ਆਪਦਾ ਤਸੱਲੀ ਆਪਣੀ ਕਰਨੀ ਹੱਕ ਹੁੰਦਾ। ਤੇ ਥਣ ਇਹਦਾ ਵੀ ਕੱਲਾ ਕੱਲਾ ਲੱਗਿਆ। ਚੱਪ ਛੋਟੀ।
ਹਾਂ, ਅੱਠ ਕੁ ਮਹੀਨੇ ਦੀ ਬੱਚੀ ਹੈ।
ਕਿੰਨੀ ਕੁ ਉਮਰ ਦੀ ਆ ਇਹ? ਅੱਠ ਕੁ ਮਹੀਨਿਆਂ ਦੀ ਆ। ਤੇ ਭਾਅ ਕੀ ਕਰਦਾ ਇਹਦਾ?
ਇਹਦਾ ਬਾਰਾਂ ਹਜ਼ਾਰ ਰੁਪਏ।
ਬਾਰਾਂ ਹਜ਼ਾਰ ਰੁਪਈਆ।
ਹਾਂ।
ਠੀਕ ਆ ਬਾਈ, ਬਾਰਾਂ ਹਜ਼ਾਰ ਦੋਸਤੋ ਨੰਬਰ ਪੰਜ ਵਾਲੀ ਦਾ ਮੁੱਲ ਆ ਗਿਆ। ਤੇ ਇਹ ਕਿੰਨੇ ਕੁ ਉਮਰ ਚ ਆ ਗੁਰਪ੍ਰੀਤ?
ਕਿਹੜੀ?
ਇਹ ਤਾਂ ਛੇ ਕੁ ਮਹੀਨੇ ਲਾਦੀ, ਛੇ ਸੱਤ।
ਹਾਂ, ਛੇ ਸੱਤ ਮਹੀਨੇ ਦੀ ਬੱਚੀ ਹੈ।
ਹੂੰ, ਤੇ ਕੀ ਭਾਅ ਰਹੂਗਾ ਇਹਦਾ? ਆਪਾਂ ਤੋਰ ਕੇ ਦਾ ਦਿਖਾਈ ਦਿੰਨੇ।
ਇਹਦਾ ਵੀ ਬਾਰਾਂ ਹਜ਼ਾਰ ਹੀ ਹੈ।
ਇਹਦਾ ਵੀ ਬਾਰਾਂ ਹਜ਼ਾਰ।
ਹੂੰ।
ਜੋੜਾ ਕਿੰਨੇ ਦਾ ਦੇ ਦੇਂਗਾ ਇਹ?
ਦੋੜਾ ਕਰ ਦਾਂਗੇ ਮਾਨ ਤਾਨ ਆਪਾਂ ਫੁੱਲ।
ਕਰ ਦਾਂਗੇ ਮਾਨਤਾਨ।
ਹੂੰ ਹੂੰ।
ਜੋੜਾ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ ਹੋ ਜਾ ਮਾਨਤਾਨ। ਬਾਰਾਂ ਹੀ ਇਹਦਾ ਮੁੱਲ ਆ ਗਿਆ। ਉਮਰ ਇਹਦੀ ਹੈਗੀ ਹੈ ਛੇ ਸੱਤ ਕੁ ਮਹੀਨਿਆਂ ਦੇ ਵਿੱਚ ਜੀ। ਇਹ ਦੇਖੋ ਦੋਸਤੋ, ਤੁਹਾਨੂੰ ਆਪਾਂ ਪੰਜ ਨਗ ਬਾਈ ਜੀ ਛੇ ਦਿਖਾਤੇ। ਜਿਹੜੇ ਭਰਾ ਨੂੰ ਜਿਹੜਾ ਪਸੰਦ ਆਉਂਦਾ ਕੋਲੇ ਆਏ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਬਾਈ ਗੁਰਪ੍ਰੀਤ ਦਾ ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ। ਵੀਡੀਓ ਦੇਖਣ ਲਈ ਬਾਈ ਸਾਰੇ ਸੱਜਣਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।